ਬਾਦਲ ਸਾਹਿਬ, ਕਿਰਪਾ ਕਰਕੇ ਇਹਨਾਂ ਨੂੰ ਜਲਦੀ ਕਿਤੇ ਚੰਗੀ ਤਰ੍ਹਾਂ ਇਹਨਾਂ ਨੂੰ ਕਿਤੇ ਚੈੱਕ ਕਰਾਓ। ਕੋਈ ਨਵਾਂ ਕੰਮ ਕੋਈ ਹੋਰ ਹੀ ਨਾ ਇਹ ਕਿਤੇ ਕਰ ਕੱਢਣ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ। ਜਿਉਂ-ਜਿਉਂ ਇਲੈਕਸ਼ਨਾਂ ਦੇ ਨੇੜੇ ਪਹੁੰਚ ਰਹੇ ਨੇ, ਉਸ ਤਰ੍ਹਾਂ ਹੀ ਇਹ ਕਈ ਬੱਸਾਂ ਜਿਹੜੀਆਂ ਨੇ, ਪਾਣੀ ਤੇ ਕਿਸੇ ਇਹਦੇ ਵਿੱਚ ਹੈ ਕੋਈ ਨਹੀਂ ਨਹਿਰ ਦੇ ਵਿੱਚ।
Partap Singh Bajwa ਇਹ ਚੈੱਕਅਪ ਕਰਾਉਣ ਦੀ ਸਲਾਹ ਪੰਜਾਬ ਦੇ ਡਿਪਟੀ ਸੀਐਮ sukhbir singh badal ਨੂੰ ਦੇ ਰਹੇ ਨੇ। ਪਰ Bajwa ਸਾਹਿਬ, ਆਖਰ ਕਿਹੜਾ ਤੇ ਕਾਹਦਾ ਚੈੱਕਅਪ?
ਹਾਂਜੀ,
ਕਿਹੜਾ ਤੇ ਕਾਹਦਾ ਚੈੱਕਅਪ?
ਡੋਪ ਇਹ ਤਾਂ ਪਹਿਲੇ ਤੇ ਡੋਪ ਕਰਾਉਣ, ਜੇ ਡੋਪ ਚੋਂ ਸਹੀ ਨਿਕਲ ਆਉਣ ਤੇ ਫਿਰ ਦੂਜਾ ਟੈਸਟ ਜਿਹੜਾ ਕਿਸੇ ਹਸਪਤਾਲ 'ਚ ਇਹਨਾਂ ਦਾ ਕਰਾਇਆ ਜਾਏ, ਕਿਸੇ ਚੰਗੇ psychiatrist ਕੋਲੋਂ ਇਹਨਾਂ ਦੀ ਚੈਕਿੰਗ ਕਰਾਈ ਜਾਏ।
Sukhbir Singh Badal ਦਾ ਜਿਹੜਾ ਨਹਿਰਾਂ 'ਚ ਬੱਸਾਂ ਚਲਾਉਣ ਵਾਲਾ ਸਪੀਚ ਇੰਨਾ ਵਾਇਰਲ ਹੋ ਰਿਹਾ ਹੈ, ਸ਼ਾਇਦ ਉਹ ਸਪੀਚ ਨੂੰ partap singh bajwa ਨੇ ਵੀ ਚੰਗੇ ਤਰੀਕੇ ਨਾਲ ਸੁਣ ਕੇ ਕਸਾਇਆ ਹੈ, ਤਾਂ ਹੀ ਤਾਂ ਇੱਕ ਇੱਕ ਗੱਲ ਯਾਦ ਹੈ।
ਜੇ ਇਹਨਾਂ ਦੀਆਂ ਸਪੀਚਸ ਸੁਣੋ ਸੁਖਬੀਰ ਸਿੰਘ ਦੀਆਂ, ਤੇ ਅਜੀਬੋ ਗਰੀਬ ਗੱਲਾਂ ਕਰਦੇ ਨੇ। ਪਿਛਲੇ ਦਿਨੀ ਮੈਂ ਸੁਣਿਆ ਸੀ, ਗਡਕਰੀ ਸਾਹਿਬ ਆਏ ਸਨ, ਕਹਿਣ ਲੱਗੇ ਕਿ ਪੰਜਾਬ ਦੀਆਂ ਜਿਹੜੀਆਂ ਮਾਲਵੇ ਦੇ ਵਿੱਚ ਨਹਿਰਾਂ ਨੇ 20-25 ਫੁੱਟ ਚੌੜੀਆਂ, ਉਹਨਾਂ ਦੇ ਵਿੱਚ ਬੱਸਾਂ ਚਲਾਈਆਂ ਜਾਣਗੀਆਂ। ਨਹਿਰਾਂ ਦੇ ਵਿੱਚ ਬੱਸਾਂ ਤੇ ਰੋਜ਼ ਹੀ ਬਹੁਤ ਸਾਰੀਆਂ ਨਹਿਰਾਂ ਵਿੱਚ ਡਿੱਗਦੀਆਂ ਨੇ। ਹੁਣ ਇਹਨਾਂ ਦੀ ਨਵੀਂ ਸਕੀਮ ਆਈ ਹੈ, ਮੈਟਰੋ ਛੱਡ ਦਿੱਤੇ, ਪੌੜ ਛੱਡ ਦਿੱਤੇ, ਜਿਹੜੀਆਂ ਐਲੀਵੇਟਿਡ ਰੋਡ ਸੀ ਉਹ ਛੱਡ ਦਿੱਤੀਆਂ, ਪਠਾਨਕੋਟ ਤੋਂ ਅਜਮੇਰ ਸ਼ਰੀਫ ਨੂੰ ਬਣਨ ਵਾਲੀ 4 ਲੇਨ ਛੱਡ ਦਿੱਤੀ। ਹੁਣ ਬੱਸਾਂ ਜਿਹੜੀਆਂ ਪਾਣੀ ਵਿੱਚ ਚਲਾਣਗੇ ਤੇ ਜਥੇਦਾਰ ਕਹਿੰਦੇ ਜਿਹੜੇ ਵਿਹਲੇ ਹੋਣਗੇ ਉਹ ਉੱਥੇ ਮੱਛੀ ਵੀ ਫੜਨ ਦਾ ਪ੍ਰਬੰਧ ਕਰ ਸਕਦੇ ਨੇ। ਮੱਛੀਆਂ ਫੜਨ ਦਾ ਪ੍ਰਬੰਧ ਇਹਨਾਂ ਦੀਆਂ ਬੱਸਾਂ ਤੇ ਹੋਏਗਾ। ਤੇ ਉਸ ਤੋਂ ਬਾਅਦ ਜੇ ਕਿਸੇ ਦਾ ਮਨ ਕਰੇਗਾ ਪਾਣੀ ਵਿੱਚੋਂ ਨਿਕਲ ਕੇ ਉਹ canal ਦੇ ਵਿੱਚੋਂ ਬੱਸ ਜਿਹੜੀ ਹੈ ਉਹ ਸੜਕ ਤੇ ਕੋਟ ਕਪੂਰੇ ਵਾਲੀ ਸੜਕ ਤੇ ਚੜ੍ਹ ਜਾਏਗੀ। ਪਤਾ ਨਹੀਂ ਗੁਰਦੇ ਕਪੂਰੇ ਖਾਧੇ ਸੀ ਇਹਨਾਂ ਨੇ ਕਿ ਕਿਹੜਾ ਮਟੀਰੀਅਲ ਖਾਧਾ ਸੀ। ਉਦਣ ਸਾਰਾ ਜ਼ੋਰ ਪਿੱਛੋਂ ਜਕਾਰੇ ਛੱਡੀ ਜਾਂਦੇ ਸੀ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਕਿ ਸਿੱਧੀ ਬੱਸ ਜਿਹੜੀ ਹੈ ਉਹ ਜਾ ਕੇ canal 'ਚ ਡਿੱਗਿਆ ਕਰੇਗੀ, ਉਹਦੇ ਥਰੂ ਜਿਹੜਾ ਸਿੱਧਾ ਸਫ਼ਰ ਕਰਿਆ ਕਰਨਗੇ, ਨਾਲ ਮੱਛੀਆਂ ਫੜਦੇ ਰਹਿਣਗੇ। ਸੋ ਇਸ ਕਿਸਮ ਦਾ ਤੇ ਇੱਥੇ ਕੰਮ ਚੱਲਦਾ ਫਿਰਦਾ ਜੀ। ਹੁਣ ਸੀਮਿੰਟ ਦੀਆਂ ਸੜਕਾਂ ਬਣਾਉਣ ਲੱਗੇ, ਬੰਬ ਵੀ ਮਾਰਦੇ ਰਹੋ ਟੁੱਟਣਗੀਆਂ ਨਹੀਂ। ਇਹ ਤਾਲਿਬਾਨੀਆਂ ਨੂੰ ਆਲਰੇਡੀ ਇਹਨਾਂ ਨੇ ਤਰੀਕੇ ਦੇ ਨਾਲ ਇਹ ਤਸਲੀਮ ਕਰ ਲਿਆ ਕਿ ਬਹੁਤ ਜਲਦੀ ਹੁਣ ਤਾਲਿਬਾਨੀ ਇੱਥੇ ਆਣਗੇ, ਬੰਬਾਂ ਦਾ ਕੰਮ ਸ਼ੁਰੂ ਕਰਾਣਗੇ, ਸੜਕਾਂ ਇੰਨੀਆਂ ਮਜ਼ਬੂਤ ਬਣਾ ਦੇਣਗੇ ਕਿ ਬੰਦਿਆਂ ਦਾ ਕੁਝ ਰਹੇ ਨਾ ਰਹੇ, ਸੜਕ ਜ਼ਰੂਰ ਉੱਥੇ ਰਹੇਗੀ। ਸੋ ਇਹ ਤੁਹਾਡੇ ਸਾਹਮਣੇ ਨੇ। ਉਹ ਕਹਿੰਦੇ ਨੇ ਕਿ ਬਰਬਾਦੇ ਗੁਲਿਸਤਾਂ ਕਰਨੇ ਕੋ ਕਹਿੰਦੇ ਇੱਕ ਹੀ ਉੱਲੂ ਕਾਫੀ ਹੈ, ਹਰ ਸ਼ਾਖ ਪੇ ਉੱਲੂ ਬੈਠਾ ਹੈ, ਅੰਜਾਮੇ ਗੁਲਿਸਤਾਂ ਕਿਆ ਹੋਗਾ। ਇਹ ਮੇਰਾ ਖਿਆਲ ਅੱਜ ਪੰਜਾਬ ਦੇ ਵਾਸਤੇ ਇਹਨਾਂ ਦੀ ਸਪੀਚ ਸੁਣ ਕੇ ਉਧਰ ਸਹੀ ਮਾਇਨੇ 'ਚ ਮੈਨੂੰ ਇਹ ਤਰਸ ਵੀ ਇਹਨਾਂ ਤੇ ਆਇਆ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.